ਸੂਤਰਾਂ ਤੋਂ ਖਬਰ ਇਹ ਵੀ ਆ ਰਹੀ ਹੈ ਕਿ ਪਰਸੋਂ ਰਾਸ਼ਟਰਪਤੀ ਨਾਲ ਮਿਲਣ ਦਾ ਉਹਨਾਂ ਦਾ ਅਪਾਇੰਟਮੈਂਟ ਹੋ ਚੁੱਕੀ ਹੈ, ਕਿਉਂਕਿ ਇਸ ਮਾਮਲੇ ਹੁਣ ਇੱਕ ਨਵਾਂ ਮੋੜ ਆ ਗਿਆ ਹੈ। ਹਾਲਾਂਕਿ ਕੱਲ ਧਰਨਾ ਖਤਮ ਕਰ ਦਿੱਤਾ ਗਿਆ ਸੀ, ਪਰ ਇਹ ਧਰਨਾ ਚੁੱਕਿਆ ਨਹੀਂ ਗਿਆ ਤੇ ਇਹ ਧਰਨਾ ਉਹਨਾਂ ਦੀ ਮਿਸਿਸ ਦਾ ਕਹਿਣਾ ਹੈ, ਪਤਨੀ ਦਾ, ਕਿ ਅਸੀਂ SSP ਨਾਨਕ ਜਿਹੜੇ ਹੈਗੇ ਪਟਿਆਲੇ ਦੇ, ਉਹਨਾਂ ਦਾ ਤਬਾਦਲਾ ਕੀਤਾ ਜਾਏ ਤਾਂ ਅਸੀਂ ਮੰਨਾਂਗੇ ਵੀ ਵਾਕਈ ਪੁਲਿਸ ਨੇ ਕਾਰਵਾਈ ਕੀਤੀ ਹੈ। ਤਬਾਦਲਾ ਹੁੰਦਾ ਜਾਂ ਨਹੀਂ ਹੁੰਦਾ, ਇਹ ਆਉਣਾ ਸਮਾਂ ਦੱਸੇਗਾ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਜੁੜੇ ਹੈ ਰਜਿੰਦਰ ਜੀ, ਡਾਕਟਰ ਸਾਹਿਬ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਜੀ ਸ਼ਾਮ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਡਾਕਟਰ ਸਾਹਿਬ, ਨਵਾਂ ਮੋੜ ਫਿਰ ਆ ਗਿਆ। ਇੱਕ ਫੌਜ ਤੇ ਖੜਨ ਵਾਲਾ ਬੰਦਾ, ਜਿਹੜੇ ਆਪਾਂ ਲੋਕ ਜਿੰਦੇ ਆ, ਉਹ ਦੇਖੋ, ਮੈਂ ਇੱਕ ਮਿੰਟ ਗੁੱਸਾ ਨਾ ਕਰਿਓ, ਆਪਣੀ ਰਾਖੀ ਕਰਦੇ ਆ ਫੌਜੀ ਭਰਾ ਸਾਰੇ। ਇਹ ਕਰਨਲ ਹੈ, ਜੇ ਕੋਈ ਆਮ ਬੰਦਾ ਥਾਣੇ ਆਂਦਾ, ਪੁਲਿਸ ਉਹਦੀ ਕੁੱਟਮਾਰ ਕਰ ਦਿੰਦੀ ਹੈ। ਇਹ ਤਾਂ ਚਲੋ ਜੀ ਸੁਣਵਾਈ ਹੋ ਗਈ, 4 SHO ਕਰ ਦਿੱਤੇ ਗਏ, ਤਬਾਦਲੇ ਕਰ ਦਿੱਤੇ ਗਏ, ਪਰਚਾ ਵੀ ਪਾ ਦਿੱਤਾ ਗਿਆ, ਪਰ ਉਹ ਉਹਨਾਂ ਦਾ ਕਹਿਣਾ ਕਿ ਜਿਹੜਾ ਮੇਨ ਮੁਜਰਮ ਹੈ SSP, ਜਿਹਨੇ ਕਾਰਵਾਈ ਲੇਟ ਕੀਤੀ ਹੈ, ਉਹ ਉਹਨਾਂ ਦਾ ਦੁੱਖ ਹੈ ਕਿ ਕਾਰਵਾਈ ਲੇਟ ਕੀਤੀ ਹੈ। ਹੁਣ ਉਹਨਾਂ ਦਾ ਤਬਾਦਲੇ ਮੰਗ ਕਰ ਦਿੱਤੀ ਹੈ ਉਹਨਾਂ ਨੇ।
ਹਾਂਜੀ, ਦੇਖੋ, ਇਹ ਤਾਂ ਗੱਲ ਹੈਗੀ ਹੈ ਵੀ SSP ਸਾਹਿਬ ਦੀ ਉਹਨਾਂ ਨੇ ਟ੍ਰਾਂਸਫਰ ਦੀ ਮੰਗ ਰੱਖੀ ਹੈ। ਇੱਕ ਮੰਗ ਰੱਖੀ ਹੈ ਵੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ ਉਹ CBI ਦੇ ਥਰੂ ਹੋਵੇ।
ਜੀ।
ਇਹ ਦੋ ਵੱਡੀਆਂ ਮੰਗਾਂ ਨੇ ਤੇ ਜਿਹੜੀਆਂ ਵੀ ਉਹਨਾਂ ਨੇ ਰੱਖੀਆਂ ਨੇ। ਜੇ ਤੁਹਾਨੂੰ ਪਤਾ ਲੱਗੇ ਵੀ ਤੁਸੀਂ ਕਹਿੰਦੇ ਹੋ ਵੀ ਰਾਸ਼ਟਰਪਤੀ ਮੈਡਮ ਮੁਰਮੂ ਕੋਲ ਨਾਲ ਮੁਲਾਕਾਤ ਹੈ, ਤਾਂ ਮੈਡਮ ਮੁਰਮੂ ਬਹੁਤ ਸਮਝਦਾਰ ਨੇ, ਉਹ ਸਾਰਾ ਮਸਲਾ ਇਹਨਾਂ ਦਾ ਹੱਲ ਕਰਨਗੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਣਦੀ ਸਜ਼ਾ ਜ਼ਰੂਰ ਦੇਣਗੇ।
ਜੀ, ਕਿਉਂਕਿ ਦੇਖੋ, ਆਪਾਂ ਨਾ ਰੋਜ਼ਾਨਾ ਗੱਲ ਕਰਦੇ ਆ, ਪੰਜਾਬ ਦੇ ਵਿੱਚ ਪੁਲਿਸ ਰਾਜ ਨਹੀਂ ਹੈ, ਸਿੱਧਾ ਪੁਲਿਸ ਲਾਠੀਚਾਰਜ ਕਰ ਰਹੀ ਹੈ। ਇਹ ਘਟਨਾਵਾਂ ਬਹੁਤ ਜ਼ਿਆਦਾ ਪੁਲਿਸ ਦੀਆਂ ਬਰਦਾਸ਼ਤ ਨਹੀਂ ਲੋਕਾਂ ਤੋਂ ਹੋ ਰਹੀਆਂ। ਅਸੀਂ ਮੰਨਦੇ ਹਾਂ ਡਾਕਟਰ ਸਾਹਿਬ, ਮੈਂ ਮਾਫੀ ਚਾਹੁੰਦਾ, ਇਹ ਤਾਂ ਕਰਨਲ ਰੈਂਕ ਦਾ ਅਧਿਕਾਰ ਸੀ ਤਾਂ ਕਰਕੇ ਕਾਰਵਾਈ ਹੋ ਗਈ। ਜੇ ਤੁਹਾਡੇ ਮੇਰੇ ਉੱਪਰ ਕਿਸੇ ਨੇ ਹੱਥ ਚੱਕਿਆ ਹੁੰਦਾ, ਆ 2 ਮਹੀਨੇ ਪਹਿਲਾਂ ਆਪਣੇ ਪੱਤਰਕਾਰ ਸ਼ਰਮਾ ਜੀ ਦੇ ਨਾਲ ਕੀ ਗੱਲਬਾਤ ਹੋਈ ਤੁਸੀਂ ਵੀ ਜਾਣੂ ਹੋ, ਜੱਗ ਜਾ ਰਿਹਾ ਸਾਰੇ ਸਾਡੇ ਦਰਸ਼ਕ, ਉਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ, 6-6 ਘੰਟੇ ਬਿਠਾ ਕੇ ਰੱਖਿਆ। ਜਦ ਕਿ ਮੈਂ ਐਵੇਂ ਲਾਈਵ 'ਚ ਬੋਲਿਆ ਸੀ ASI ਨਾਲ, ASI ਨੇ ਮੈਨੂੰ ਕਹਿਤਾ, ਕਹਿੰਦਾ ਹੈਲੋ ਮਿਸਟਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੇਰੇ ਮੁੰਡੇ ਲਿਖਿਆ ਸੀ WhatsApp ਤੇ ਫੈਸ਼ਨ ਬੁਆਏ, ਕਹਿੰਦਾ ਹਾਂਜੀ ਫੈਸ਼ਨ ਬੁਆਏ ਕਿੱਦਾਂ ਹੋ, ਉਹ ਮੇਰਾ ਮਜ਼ਾਕ ਉਡਾ ਰਿਹਾ ਸੀ। ਤਾਂ ਕਰਕੇ ਕਹਿ ਰਿਹਾ ਅੱਜ ਕੱਲ੍ਹ ਪੁਲਿਸ ਦੀ ਛਵੀ ਬਹੁਤ ਖਰਾਬ ਹੋਈ ਪਈ ਹੈ। ਇਹ ਜ਼ਿਆਦਾ ਨਹੀਂ, ਜਦ ਦੀ ਬਾਦਲ ਸਰਕਾਰ ਆਈ ਹੈ ਡੰਡਾ ਤੰਤਰ ਉੱਤੋਂ ਸ਼ੁਰੂ ਹੋਇਆ
ਹਾਂਜੀ, ਇਹ ਜਦੋਂ ਤੋਂ ਮਤਲਬ 2007 ਤੋਂ ਬਾਅਦ ਸ਼ੁਰੂ ਹੋਇਆ।
ਜੀ।
ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਕੁਛ ਦੇਸ਼ ਦੀ ਜਿਹੜੀ ਬਾਗਡੋਰ ਸੀ ਉਹ ਆਈ ਤਾਂ ਨੌਜਵਾਨ ਦੇ ਹੱਥ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਪਰ ਬਦਕਿਸਮਤੀ ਪੰਜਾਬ ਦੀ ਵੀ ਉਹਨੇ ਡੰਡਾ ਤੰਤਰ ਨੂੰ ਤਰਜੀਹ ਦਿੱਤੀ ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ।
ਜੀ
ਇਹ ਮੈਡਮ ਭਾਈ ਸਾਹਿਬ, ਮਤਲਬ ਇਹ ਮਸਲਾ ਨਾ ਕੋਈ ਅੱਜ ਦਾ ਨਹੀਂ ਹੈਗਾ ਜਿਹੜਾ ਫੌਜੀਆਂ ਦਾ ਤੇ ਪੁਲਿਸ ਦਾ ਰਫੜ ਹੈ ਜਿਹੜਾ, ਇਹ ਅੱਜ ਤੋਂ 35 ਸਾਲ ਪਹਿਲਾਂ ਸਾਨੂੰ ਪਤਾ ਹੈ, ਸਾਡੇ ਪਿੰਡ ਦਾ ਇੱਕ ਫੌਜੀ ਸੀ ਗੁਰਦਿਆਲ ਸਿੰਘ, ਉਹਨੂੰ ਵੀ ਇਹਨਾਂ ਨੇ ਪੁਲਿਸ ਵਾਲਿਆਂ ਨੇ ਇੰਨਾ ਜ਼ਬਰਦਸਤ ਕੁੱਟਿਆ ਸੀ ਕਿ ਉਹ ਮੰਜੇ ਤੇ ਪੈ ਗਿਆ, ਉਹਨੂੰ ਪੀਲੀਆ ਹੋ ਗਿਆ ਤੇ ਉਹਦੀ ਡੈਥ ਹੋ ਗਈ।
ਜੀ। ਜੀ ਜੀ
ਉਸ ਤੋਂ ਬਾਅਦ ਅਸੀਂ ਪੁੱਛਿਆ ਪੁਲਿਸ ਵਾਲਿਆਂ ਨੂੰ, ਕਿਉਂਕਿ ਅਸੀਂ ਤਾਂ ਉਦੋਂ ਛੋਟੇ ਸੀਗੇ, ਸਿਆਣੇ ਬੰਦਿਆਂ ਨੇ ਪੁੱਛਿਆ, ਸਰਦਾਰ ਕਹਿੰਦੇ ਹੁੰਦੇ ਪੁਲਿਸ ਵਾਲਿਆਂ ਨੂੰ ਵੀ ਸਰਦਾਰ ਜੀ ਕੀ ਗੱਲ ਹੈ?
ਜੀ
ਕਹਿੰਦਾ ਜੀ ਇੱਕ ਤਾਂ ਇਹ ਸਾਨੂੰ ਕਾਨੂੰਨ ਸਿਖਾਉਂਦੇ ਨੇ, ਅਸੀਂ ਤਾਂ ਇਹਨਾਂ ਨੂੰ ਕੁੱਟਦੇ ਹਾਂ।
ਜੀ ਜੀ
ਦੂਜੀ ਗੱਲ ਕਹਿੰਦੇ ਵੀ ਜਦੋਂ ਸਾਡਾ ਮਾੜਾ ਮੋਟਾ ਕੋਈ ਇਹਨਾਂ ਨਾਲ ਹੁੰਦਾ ਤਾਂ ਇਹ ਸਾਨੂੰ ਇਹ ਗੱਲ ਕਹਿੰਦੇ ਆ ਵੀ ਇਹ ਤੁਹਾਡੇ ਵਰਗੇ ਅਸੀਂ 100 ਘੁਸਪੈਠੀਏ ਮਾਰੇ ਨੇ।
ਜੀ।
ਕਹਿੰਦੇ ਸਾਨੂੰ ਇਹ ਵੱਟ ਚੜ ਜਾਂਦਾ, ਫਿਰ ਅਸੀਂ ਇਹ ਨਹੀਂ ਦੇਖਦੇ ਵੀ ਫੌਜੀ ਦੇ ਕਿੱਥੇ ਡਾਂਗ ਪੈਂਦੀ ਹੈ ਕਿੱਥੇ ਨਹੀਂ, ਅਸੀਂ ਉਹਨੂੰ ਇਸ ਚੀਜ਼ ਦਾ ਰਿਜ਼ਲਟ ਹੈ ਜਿਹੜਾ ਦਿਖਾਉਂਦੇ ਹਾਂ। ਉਹ ਉਦੋਂ ਤੋਂ ਸ਼ੁਰੂ ਹੋਇਆ, ਅੱਜ ਤੱਕ ਬਦਸਤੂਰ ਜਾਰੀ ਹੈ, ਜਿਹਦੇ ਉੱਤੇ ਮਤਲਬ ਚਾਹੇ ਸਰਕਾਰ ਦਾ ਤੇ ਚਾਹੇ ਸੈਂਟਰ ਸਰਕਾਰ ਦਾ ਇਹਨਾਂ ਨੂੰ ਸਾਥ ਰਹਿੰਦਾ, ਤਾਂ ਕਰਕੇ ਆਮ ਲੋਕ ਤੇ ਫੌਜੀ ਦੇਸ਼ ਦੇ ਜਿਹੜੇ ਜਵਾਨ ਨੇ।
ਡਾਕਟਰ ਸਾਹਿਬ, ਇਹ ਤਾਂ ਕਰਨਲ ਦਾ ਮਾਮਲਾ ਸੀ। ਮੈਂ ਇਹ ਨਹੀਂ ਕਹਿੰਦਾ ਵੀ SSP Nanak Singh ਕੋਈ ਗਲਤ ਕੰਮ ਕੀਤਾ, ਉਹ ਵੀ ਸਰਕਾਰ ਦੇ ਅੰਡਰ ਆਉਂਦੇ ਨੇ। ਪਰ ਦੇਖੋ, ਜੋ 2-3 ਦਿਨ ਪਹਿਲਾਂ ਸ਼ੰਭੂ ਬਾਰਡਰ ਤੇ ਹੋਇਆ, ਖਨੌਰੀ ਹੋਇਆ, ਸ਼ੰਭੂ ਕਿੰਨੇ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ। ਉਹ ਡੱਲੇਵਾਲ ਸਾਹਿਬ ਉੱਥੇ ਹਸਪਤਾਲ 'ਚ ਬੈਠੇ ਨੇ, ਉਹਨਾਂ ਦਾ ਕੋਈ ਅਪਡੇਟ ਦਿੱਤਾ ਜਾ ਰਿਹਾ, ਠੀਕ ਹੈ? ਤੇ ਉਹਨਾਂ ਦੇ ਉੱਥੋਂ ਟਰੈਕਟਰ ਟਰਾਲੀਆਂ ਚੋਰੀ ਹੋ ਗਏ। ਪੁਲਿਸ ਵਾਲੇ ਖੁਦ ਦਿਖਿਆ ਵੀਡੀਓ ਦੇ ਵਿੱਚ, ਪੱਖੇ ਤਾਰ ਕੇ ਘਰ ਲੈ ਕੇ ਜਾ ਰਹੇ ਨੇ, ਕਹਿੰਦੇ ਮੈਂ ਆਪਣੇ ਘਰ ਲਾਵਾਂਗਾ ਸਿਲੰਡਰ ਤੱਕ।
ਹਾਂਜੀ, ਟਰੈਕਟਰ ਟਰਾਲੀਆਂ ਚੋਰੀ ਹੋ ਗਏ, 1300 ਕਿਸਾਨ ਜੇਲ੍ਹਾਂ ਦੇ ਵਿੱਚ ਫੜ ਕੇ ਡੱਕਿਆ ਹੋਇਆ ਹੈ, ਜਿਹੜੇ ਮਤਲਬ ਕੁਝ ਬੰਦਿਆਂ ਨੇ ਤਾਂ ਭੁੱਖ ਹੜਤਾਲ ਕਰੀ ਹੋਈ ਹੈ, ਕੁਝ ਬੰਦਿਆਂ ਨੇ ਪਾਣੀ ਦੀ ਹੜਤਾਲ ਕੀਤੀ ਹੋਈ ਹੈ, ਜਿਹੜਾ ਬੜਾ ਸੰਵੇਦਨਸ਼ੀਲ ਮੁੱਦਾ ਹੈ।
ਜੀ ਜੀ ਜੀ।
ਇਸ ਨੂੰ ਜਲਦੀ ਹੱਲ ਕੀਤਾ ਜਾਣਾ ਚਾਹੀਦਾ, ਨਹੀਂ ਇਹ ਇੱਕ ਲਾਰਵਾ ਕੋਈ ਵੱਡੇ ਪਟਾਕੇ ਦਾ ਰੂਪ ਧਾਰਨ ਕਰ ਸਕਦਾ ਹੈ, ਜਿਹਦੇ ਨਾਲ ਦੇਸ਼ ਦੀ ਆਰਥਿਕ ਹਾਲਤ, ਦੇਸ਼ ਦੀ ਸੁਰੱਖਿਆ, ਦੇਸ਼ ਦੇ ਆਮ ਹਾਲਾਤ ਨੇ ਜਿਹੜੇ ਉਹ ਖਰਾਬ ਹੋ ਸਕਦੇ ਨੇ।
ਦੇਖੋ, ਮੈਂ ਡਾਕਟਰ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਵੀ ਕਾਰਵਾਈ ਚਲੋ ਤੁਸੀਂ ਕਰਨੀ ਸੀ ਕਰਦੇ, ਪਰ ਉਹ ਕਿਸਾਨ ਭਰਾਵਾਂ ਨੇ ਕੀ ਕਿਹਾ, ਬਜ਼ੁਰਗ ਸੀਗੇ, ਕਹਿੰਦੇ ਵੀ ਸਾਨੂੰ 2 ਮਿੰਟ ਦਾ, 2 ਦਿਨ ਦਾ ਸਾਨੂੰ ਸਮੇਂ ਦਿੰਦੇ, ਅਸੀਂ ਆਪ ਸਮਾਨ ਚੱਕ ਲੈਂਦੇ। ਕਹਿੰਦੇ ਅਸੀਂ ਕਰੋੜਾਂ ਰੁਪਇਆ ਕਰਜ਼ਾ ਲੈ ਲੈ ਕੇ ਅਸੀਂ ਟਰੈਕਟਰ ਲਿੱਤੇ, ਇੰਨਾ ਕੁਝ ਲਿਆਂਦਾ। ਉਹਨਾਂ ਦੇ ਸਭ ਤੋਂ ਹੈਰਾਨਗੀ ਡਾਕਟਰ ਸਾਹਿਬ, ਇੱਕ ਪੁਲਿਸ ਵਾਲਾ ਖੁਦ ਸਿਲੰਡਰ ਚੱਕ ਕੇ ਕੀ ਕਹਿ ਰਿਹਾ, ਕਹਿੰਦਾ ਥਾਣੇ ਕੰਮ ਨਹੀਂ ਆਏਗਾ, ਮੈਂ ਆਪਣੇ ਘਰ ਲੈ ਜਾਵਾਂਗਾ। ਇਹ ਛਵੀ ਅੱਜ ਪੰਜਾਬ ਪੁਲਿਸ ਸਾਡੇ ਪੰਜਾਬ 'ਚ।
ਇਹ ਤਾਂ ਹੁਣ ਹੈ ਜੀ, ਐ ਤਾਂ ਇੱਕ ਹੁਣ ਵੀਡੀਓ ਆਈ ਜਾਂਦੀ ਹੈ ਵੀ ਕਿਸੇ MLA ਦਾ ਨਾਂ ਲੈ ਕੇ ਉਹਦੇ ਘਰੇ ਟਰਾਲੀਆਂ ਖੜੀਆਂ ਨੇ ਗੁਰਦਾਸਪੁਰ ਦੇ ਕਿਸਾਨਾਂ ਦੀਆਂ, ਉਹ ਪਤਾ ਲੱਗ ਗਿਆ।
ਜੋ ਉਹ ਗੁਰਲਾਲ ਘਨੌਰ ਹੈ ਜੀ।
ਮਤਲਬ ਇਹ ਤਾਂ ਕਾਫੀ ਹੈ ਜਿਹੜਾ ਚੋਰੀ ਦਾ ਸਮਾਨ ਹੈ, ਇਹ ਕਾਫੀ ਵੱਡੇ ਲੋਕਾਂ ਦੇ ਇਹ ਘਰਾਂ ਦੇ ਵਿੱਚ ਜਮ੍ਹਾਂ ਹੋ ਗਿਆ ਜਿਹੜਾ ਇਹ ਸਮਾਨ ਸੀ।
ਜੀ ਡਾਕਟਰ ਸਾਹਿਬ, ਉਹ ਗੁਰਲਾਲ ਘਨੌਰ ਹੈ, ਗੁਰਲਾਲ ਘਨੌਰ ਹੈ MLA। ਕੱਲ ਉਹਨਾਂ ਦਾ ਵਰਜ਼ਨ ਸਾਹਮਣੇ ਆ ਗਿਆ। ਉਹਨਾਂ ਨੇ ਕਿਹਾ ਵੀ ਜਿਸ ਟਾਈਮ ਇਹ ਘਟਨਾ ਸੀ, ਮੈਂ ਉਰੇ ਹੈ ਨਹੀਂ, ਮੈਂ ਦਿੱਲੀ ਗਿਆ ਸੀ। ਉਹਨਾਂ ਨੇ ਕਿਹਾ ਜੇਕਰ ਆਪ ਪਾਰਟੀ ਨੇ ਕੁਝ ਅਜਿਹਾ ਕੀਤਾ ਤਾਂ ਮੈਂ ਮਾਫੀ ਮੰਗਦਾ। ਪਰ ਡਾਕਟਰ ਸਾਹਿਬ, ਤੁਸੀਂ ਮਾਫੀਆਂ ਮੰਗਣ ਦੇ ਨਾਲ ਉਹ ਕਿਸਾਨ ਭਰਾ ਜਿਹੜੇ ਬੈਠੇ ਨੇ, ਉਹਨਾਂ ਜਿਹੜੀ ਕੁੱਟਮਾਰ ਕੀਤੀ ਗਈ, ਦੂਜਾ ਕਰਨ ਦਾ ਕੇਸ ਆ ਗਿਆ, ਤੀਜਾ ਸੰਤ ਭਿੰਡਰਾਲ ਸਿੰਘ ਦੇ ਉੱਥੇ ਵਿਚਾਰੇ ਪੋਸਟਰ ਲਾ ਰਹੇ ਉਹ ਮੁੰਡੇ ਦੇਖ ਲਓ, ਉਹ ਨਜਾਇਜ਼ ਕੁੱਟੇ ਗਏ, ਉਹਨਾਂ ਦੀ ਵੀਡੀਓ ਬਣਾਈ ਗਈ ਤੇ ਉਲਟਾ ਫਿਰ ਬਗਾਵਤ ਵੱਲ ਪੰਜਾਬ ਜਾ ਰਿਹਾ। ਹੁਣ ਉਹ ਪੰਜਾਬ 'ਚ ਉਹਨਾਂ ਦੀ ਬੱਸਾਂ ਨਹੀਂ ਆਉਂਦੀਆਂ, ਇੱਧਰੋਂ ਪੰਜਾਬ 'ਚ ਅਸੀਂ ਨਹੀਂ ਜਾ ਸਕਦੇ, ਸਾਡੀ ਸੇਫ ਨਹੀਂ ਹੈਗੇ। ਫਿਰ ਕੀ ਫਾਇਦਾ ਹੈ ਜੀ ਪੁਲਿਸ ਦਾ, ਜੀ ਸਰਕਾਰਾਂ ਦਾ? ਅਸੀਂ ਪਾਗਲ ਹਾਂ, ਵੋਟਾਂ ਪਾ ਕੇ ਇਹਨਾਂ ਨੂੰ MLA ਮੰਤਰੀ ਬਣਾਉਂਦੇ ਆ ਨਾ।
ਹਾਂ ਦੇਖੋ, ਇਹੀ ਤਾਂ ਗੱਲ ਹੈ, ਅਸੀਂ ਤਾਂ ਆਪਾਂ ਇਹੀ ਗੱਲ ਬਾਰ-ਬਾਰ ਕਹਿੰਦੇ ਆ, ਇਹੀ ਗੱਲ ਬਾਰ-ਬਾਰ ਕਹਿੰਦੇ ਆ ਵੀ ਜਿਹੜੀ ਅਮਨ ਸ਼ਾਂਤੀ ਤੇ ਆਪਸੀ ਭਾਈਚਾਰਕ ਸਾਂਝ ਹੈ, ਇਹਨੂੰ ਆਪਾਂ ਬਣਾਈ ਰੱਖੀਏ। ਕੁਛ ਜਿਹੜੀਆਂ ਏਜੰਸੀਆਂ ਨੇ, ਕੁਛ ਵਿਰੋਧੀ ਨੇ, ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਵੀ ਸਰਕਾਰ ਕੋਈ ਚੰਗਾ ਕੰਮ ਕਰੇ, ਉਹ ਕੁਛ ਨਾ ਕੁਛ ਕਰਵਾਈ ਰੱਖਦੇ ਨੇ।
ਇਸ ਗੱਲ ਤੋਂ ਬਚਤ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਸਿਆਣੇ ਹੋ ਕੇ ਤੇ ਸਹਿਜ ਮਤੇ ਨਾਲ ਇਹਦਾ ਹੱਲ ਕਰਨਾ ਚਾਹੀਦਾ, ਇਹਦਾ ਹੱਲ ਨਿਕਲੂਗਾ। ਤੇ ਜੋ ਉਹ ਮੈਡਮ ਕਹਿੰਦੀ ਆ, ਮੈਡਮ ਨੇ
ਡਾਕਟਰ ਸਾਹਿਬ, ਭਗਵੰਤ ਮਾਨ ਨੂੰ ਅੱਗੇ ਨਹੀਂ ਆਉਣ ਚਾਹੀਦਾ? ਡਾਕਟਰ ਸਾਹਿਬ, ਭਗਵੰਤ ਮਾਨ ਕੀ ਉਡੀਕ ਕਰ ਰਹੇ ਹੈ ਵੀ ਸਾਡੇ ਨੌਜਵਾਨ ਉੱਥੇ ਮਾਰੇ ਜਾਣ ਹਿਮਾਚਲ 'ਚ? ਉਡੀਕ ਕਰ ਰਹੇ ਨਾ, ਉਹਨਾਂ ਨੇ ਗੱਲ ਕਿਉਂ ਨਹੀਂ ਕੀਤੀ ਬੀਜੇਪੀ ਨਾਲ ਜਾਂ ਉਹਨਾਂ ਦੇ ਮੁੱਖ ਮੰਤਰੀ ਨਾਲ?
ਉਹਨਾਂ ਨਾਲ ਗੱਲ ਚੱਲੀ ਹੈ ਜੀ, ਸੁੱਖੂ ਨਾਲ ਗੱਲ ਕੀਤੀ ਹੈ।
ਜੀ
ਗੱਲ ਦੇ ਵਿੱਚੋਂ ਕੀ ਵਜਨ ਨਿਕਲਿਆ ਜਾਂ ਉਹਦਾ ਕੀ ਰਿਜ਼ਲਟ ਨਿਕਲਿਆ, ਇਹ ਲੋਕਾਂ ਨੂੰ ਬਾਅਦ ਚ ਪਤਾ ਲੱਗੂਗਾ। ਗੱਲ ਜ਼ਰੂਰ ਇੱਕ ਵਾਰੀ ਹੋਊਗੀ ਤੇ ਉਹਦਾ ਰਿਜ਼ਲਟ ਉਹ ਬਾਅਦ ਚ ਪਤਾ ਲੱਗੂ। ਸਰ, ਇੱਕ ਮੈਂ ਹੋਰ ਦੱਸਦਾ ਜੀ, ਉਹ ਮੈਡਮ ਨੇ ਕਿਹਾ ਵੀ ਮੇਰੇ ਦੇ ਵਿੱਚ ਤਾਂ ਕੋਈ ਸ਼ਕਤੀ ਪ੍ਰਵੇਸ਼ ਕਰ ਗਈ। ਉਹ ਮਹੀਨੇ ਦੇ ਥਰਡ ਸ਼ਨੀਵਾਰ ਨੂੰ ਦਫ਼ਤਰ ਲਾਇਆ ਕਰੇਗੀ।
ਜੀ
ਜਿਹੜੇ ਵੀ ਦਫ਼ਤਰ ਦੇ ਵਿੱਚ ਕਿਸੇ ਨੂੰ ਵੀ ਕਿਸੇ ਨਾਲ ਵੀ ਕੋਈ ਧੱਕਾ ਹੁੰਦਾ, ਚਾਹੇ ਕੋਈ ਸਰਕਾਰੀ ਧੱਕਾ ਹੈ, ਚਾਹੇ ਕੋਈ ਪ੍ਰਾਈਵੇਟ ਧੱਕਾ ਹੈ, ਚਾਹੇ ਪੁਲਸੀਆ ਧੱਕਾ ਹੈ, ਉਹ ਤਾਂ ਉਹ ਕਹਿੰਦੀ ਮੈਂ ਦਫ਼ਤਰ ਦੇ ਵਿੱਚ ਮੈਨੂੰ ਆ ਕੇ ਮਿਲੋ, ਮੈਂ ਕੋਈ ਪਾਰਟੀ ਨਹੀਂ ਬਣਾਉਂਦੀ ਵੀ ਮੈਂ ਕੋਈ ਪਾਰਟੀ ਬਣਾਉਂਗੀ, ਮੈਂ ਲੋਕਾਂ ਦੀ ਮਦਦ ਕਰੂੰਗੀ।
ਜੀ, ਕਿਹਾ ਉਹਨਾਂ ਨੇ ਡਾਕਟਰ ਸਾਹਿਬ, ਉਹਨਾਂ ਨੇ ਕੱਲ ਮੀਡੀਆ ਦਾ ਧੰਨਵਾਦ ਕੀਤਾ ਔਰ ਇੰਨੇ ਖੁਸ਼ ਹੋਏ ਨਾ ਕਾਰਵਾਈ ਤੋਂ ਕਿ ਮੈਂ ਨਾਮ ਲੈ ਨਹੀਂ ਸਕਦਾ। ਉਹ ਉਹਨਾਂ ਤੋਂ ਸ਼ੁਰੂਆਤ 'ਚ ਇੱਕ ਗਾਲ ਵੀ ਕੱਢੀ ਗਈ ਪੁਲਿਸ ਵਾਲਿਆਂ ਨੂੰ। ਚਲੋ ਉਹਨਾਂ ਨੂੰ ਖੁਸ਼ੀ ਹੋਈ, ਉਹ ਕਹਿੰਦੇ ਵੀ ਮੇਰਾ ਮੁੰਡਾ ਕੁੱਟਿਆ ਗਿਆ, ਮੇਰੇ ਘਰ ਵਾਲਿਆਂ ਨੂੰ ਕੁੱਟਿਆ, ਤੇ ਪਰ ਕਹਿੰਦੀ ਮੈਂ ਤਬਾਦਲੇ ਤੋਂ ਬਿਨਾਂ ਚੁੱਪ ਨਹੀਂ ਰਹਾਂਗੀ। ਹਾਲਾਂਕਿ ਤੁਹਾਨੂੰ ਇਹ ਵੀ ਦੱਸਣਾ, ਅਪਡੇਟ ਜੋ ਹੈਗੀ ਹੈ, ਪਰਸੋਂ ਇਹਨਾਂ ਨੂੰ ਟਾਈਮ ਮਿਲ ਗਿਆ ਰਾਸ਼ਟਰਪਤੀ ਤੋਂ।
ਹਾਂ ਦੇਖੋ ਜੀ, ਜੇ ਰਾਸ਼ਟਰਪਤੀ ਮੈਡਮ ਮੁਰਮੂ ਨੇ ਮਤਲਬ ਕੋਈ ਮਸਲਾ ਹੱਲ ਹੋਊਗਾ, ਇਸ ਗੱਲ ਦਾ ਮੈਂ ਦਾਅਵਾ ਕਰਦਾ ਵੀ ਜਦੋਂ ਮੈਡਮ ਨੇ ਇਹਨਾਂ ਨੂੰ ਟਾਈਮ ਦਿੱਤਾ ਤਾਂ ਮਾਨਯੋਗ ਰਾਸ਼ਟਰਪਤੀ ਇਸ ਦਾ ਤੇ ਲੋਕਾਂ ਦੇ ਉੱਤੇ ਚੱਲਦੇ ਡੰਡੇ ਦਾ ਇਹ ਲਾਜ਼ਮੀ ਮਤਲਬ ਹੱਲ ਹੋਊਗਾ। ਮੈਡਮ ਨੇ ਇਹ ਗੱਲ ਵੀ ਕਹੀ ਹੈ, ਕਹਿੰਦੀ ਇਹ ਪੰਜਾਬ ਦੇ ਵਿੱਚ ਜਿਹੜੇ ਡਰੱਗ ਦੇ ਪਰਚੇ ਨੇ, ਜਿਹੜੇ ਕੋਈ ਵੀ ਗੱਲ ਹੁੰਦੀ ਹੈ, ਗੱਲ ਕੋਈ ਹੋਰ ਹੁੰਦੀ ਹੈ, ਪਰਚਾ ਡਰੱਗ ਦਾ, ਗੱਲ ਕੋਈ ਹੁੰਦੀ ਹੈ, ਪਰਚਾ ਡਰੱਗ ਦਾ।
ਜੀ ਹਾਂਜੀ ਹਾਂਜੀ
ਇਹ ਮਤਲਬ ਮੈਂ ਉੱਥੇ ਗੱਲ ਰੱਖੂੰਗੀ। ਗੱਲ ਰੱਖਣ ਦਾ ਕਾਰਨ ਇਹ ਹੈ ਵੀ ਪੰਜਾਬ ਦੀ ਨੌਜਵਾਨੀ ਦੇ ਨਾਲ ਬੜਾ ਅਨਿਆਂ ਹੋ ਰਿਹਾ, ਅੱਜ ਤੋਂ ਨਹੀਂ, 2007 ਤੋਂ।
ਜੀ।
ਉਸ ਤੋਂ ਬਾਅਦ ਕੁਝ ਗੱਲਾਂ ਸੰਵਿਧਾਨਕ ਮਸਲੇ ਵੀ ਨੇ ਜਿਹੜੇ ਕਾਨੂੰਨ ਦੇ ਵਿੱਚ ਸੋਧ ਮੰਗਦੇ ਨੇ। ਜੇ ਮਤਲਬ ਇਹ ਨੌਜਵਾਨ ਪੀੜ੍ਹੀ ਦਾ ਇੱਕ ਐ ਮੰਨ ਲਈਏ ਵੀ ਸੁਨਹਿਰੀ ਪਲ ਹੋਊਗਾ ਜੇ ਮੈਡਮ ਬਾਠ, ਮੈਡਮ ਮਾਨਯੋਗ ਮੈਡਮ ਮੁਰਮੂ ਇਹ ਮੁਲਾਕਾਤ ਕਰਦੇ ਨੇ ਤਾਂ ਦੇਸ਼ ਦਾ ਜਿਹੜਾ ਭਵਿੱਖ ਹੈ ਉਹ ਉਜਲਾ ਹੋਣ ਦੀ ਸੰਭਾਵਨਾ ਹੈ। ਤੇ ਮੈਂ ਦਾਅਵਾ ਕਰਦਾ ਵੀ ਮਤਲਬ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਹ ਸਹੀ ਸਮਾਂ ਹੋਊ।
ਡਾਕਟਰ ਸਾਹਿਬ, ਤੁਸੀਂ ਡਾਕਟਰ ਹੋ, ਤੁਹਾਨੂੰ ਪਤਾ ਹੋਣਾ ਜ਼ਿਆਦਾ, ਮੈਨੂੰ ਘੱਟ ਪਤਾ ਹੈ। ਕੋਈ ਵੀ ਪੰਜਾਬ ਦਾ ਨੌਜਵਾਨ ਕਿਸੇ ਵੀ ਜ਼ਿਲ੍ਹੇ 'ਚ ਫੜਿਆ ਜਾਂਦਾ ਕਿ ਗੋਲੀਆਂ ਕੈਪਸੂਲ ਆਮ ਮਿਲਦੇ ਨੇ? ਤੁਸੀਂ ਤਾਂ ਨਹੀਂ ਵੇਚਦੇ। ਇਹ ਤਾਂ ਪਰਚੇ ਐ ਠੋਕ ਦਿੰਦੇ, 10-10 ਸਾਲ ਸਜ਼ਾ ਹੋ ਜਾਂਦੀ ਹੈ ਬੱਚਿਆਂ ਨੂੰ, ਜ਼ਮਾਨਤਾਂ ਤੱਕ ਨਹੀਂ ਹੋ ਰਹੀਆਂ।
ਮੈਂ ਸੋਢੀ ਸਾਹਿਬ, ਮੈਂ ਤੁਹਾਨੂੰ ਇਹ ਗੱਲ ਦੱਸ ਸਕਦਾ ਵੀ ਇਹ ਕਿਵੇਂ ਕਰਦੇ ਨੇ, ਕੀ ਹੁੰਦਾ, ਅਸਲੀ ਗੱਲ ਕੀ ਹੈ, ਕਰਦੇ ਕੀ ਨੇ।
ਜੀ
ਜੇ ਕੋਈ ਚੈਨਲ ਪੁੱਛੇ, ਜੇ ਕੋਈ ਫੋਨ ਆਵੇ ਤਾਂ ਆਪਾਂ ਦੱਸੀਏ।
ਜੀ
ਮੈਂ ਤਾਂ 20 ਚੈਨਲ ਵਾਲਿਆਂ ਨੂੰ ਕਿਹਾ ਹੋਇਆ ਵੀ ਜਿਹੜੇ ਤੁਸੀਂ ਚੈਨਲਾਂ ਦੇ ਉੱਤੇ ਗੱਲਾਂ ਕਰਦੇ ਨੇ ਬੰਦੇ, ਮੈਂ ਉਹਨਾਂ ਦੇ ਨਾਂ ਵੀ ਲੈ ਸਕਦਾ। ਉਹਨਾਂ ਨੂੰ ਨਾ ਡਰੱਗ ਦਾ ਪਤਾ ਹੈ, ਨਾ ਉਹਨਾਂ ਨੂੰ ਡਰੱਗ ਦੇ ਕਾਨੂੰਨ ਦਾ ਪਤਾ ਹੈ, ਨਾ ਉਹਨਾਂ ਨੇ ਡਰੱਗ ਦਾ ਕਾਨੂੰਨ ਹੰਢਾਇਆ, ਨਾ ਉਹਨਾਂ ਤੇ ਡਰੱਗ ਦਾ ਕੋਈ ਪਰਚਾ ਪਿਆ। ਇਹ ਤਾਂ ਉਹੀ ਦੱਸ ਸਕਦਾ ਬੰਦਾ ਜਿੰਨਾ।
ਚਲੋ ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਪੁੱਛ ਰਿਹਾ, ਜਵਾਬ ਸੋ ਵਧੀਆ ਦਿਓ। ਤੁਹਾਨੂੰ ਲੱਗਦਾ ਵੀ ਕਾਨੂੰਨੀ ਕਾਰਵਾਈ SSP ਨਾਮ ਤੇ ਹੋਏਗੀ ਜਾਂ ਨਹੀਂ? ਬਸ।
ਦੇਖੋ ਜੀ, ਜੋ ਵੀ ਹੋਊਗਾ ਕਾਇਦੇ ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਹੋਊਗੀ, ਉਹ ਮੈਡਮ ਉਹਦੇ ਵਾਸਤੇ ਮੈਡਮ ਮੁਰਮੂ ਜੇ ਮਿਲੇ ਉਹਨਾਂ ਨੂੰ ਤਾਂ ਉਹ ਆਰਡਰ ਜ਼ਰੂਰ ਕਰਨਗੇ ਅਤੇ ਜੋ ਯੋਗ ਮਤਲਬ ਫੈਸਲਾ ਬਣਦਾ ਹੋਇਆ ਉਹ ਹੋਊਗਾ ਤੇ ਬੇਇਨਸਾਫੀ ਨਹੀਂ ਹੋਵੇਗੀ ਤੇ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ, ਦੋਸ਼ੀਆਂ ਨੂੰ ਸਜ਼ਾ ਵੀ ਮਿਲੂਗੀ ਤੇ ਬੇਦੋਸ਼ੇ ਛੱਡੇ ਵੀ ਜਾਣਗੇ, ਕਿਸੇ ਨੂੰ ਫਸਾਇਆ ਵੀ ਨਹੀਂ ਜਾਊਗਾ।
ਜੀ।
ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਸਹਿਯੋਗੀ ਸੀ ਮਾਨਸਾ ਤੋਂ ਰਜਿੰਦਰ ਜੀ, ਸਾਡੇ ਨਾਲ ਰੋਜ਼ ਹੀ ਜੁੜਦੇ ਨੇ। ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਉਹ ਕਰਨਲ ਬਾਠ ਦਾ ਕਹਿੰਦੇ ਵੀ ਖਤਮ ਹੋ ਗਿਆ। ਸਰੇਆਮ ਸਾਰੇ ਜਾਣ ਚੱਲ ਰਿਹਾ colonel versus Punjab police. Punjab police ਦਾ ਧੱਕਾ ਸਰੇਆਮ ਦਿਖ ਰਿਹਾ, ਗੁੰਡਾਗਰਦੀ, ਕੁੱਟਮਾਰ ਦੀਆਂ ਖਬਰਾਂ ਰੋਜ਼ਾਨਾ ਹੀ ਆਉਂਦੀਆਂ ਨੇ, ਪਰ ਇਹ ਮੈਟਰ ਤਾਂ ਸਾਹਮਣੇ ਆ ਗਿਆ ਕਿਉਂਕਿ ਉਹ ਕਰਨਲ ਸੀ, ਉਹਦੀ ਜਨਾਨੀ ਨੇ ਬਹੁਤ ਤਕੜਾ ਸਟੈਂਡ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਇਨਸਾਫ ਲੈ ਕੇ ਰਹਾਂਗੀ। ਔਰ ਹਾਲਾਂਕਿ ਚਾਰ, ਤੁਹਾਨੂੰ ਦੱਸ ਦਈਏ, ਕੱਲ ਚਾਰ SHO suspend ਕੀਤੇ ਗਏ, ਉਹਨਾਂ ਨੂੰ ਪਟਿਆਲਾ ਤੋਂ ਦੂਰ ਭੇਜ ਦਿੱਤਾ ਗਿਆ, ਤਬਾਦਲੇ ਕਰ ਦਿੱਤੇ ਗਏ, ਪਰ ਉਹਨਾਂ ਨੇ DC madam ਸਾਫ਼ ਕਹਿਤਾ ਹੈ ਕਿ ਅਸੀਂ ਧਰਨਾ ਨਹੀਂ ਚੱਕਦੇ, ਅਸੀਂ ਹੁਣ SSP Nanak Singh ਦਾ ਤਬਾਦਲਾ ਵੀ ਚਾਹੁੰਦੇ ਹਾਂ। ਕਿਉਂ ਦੋਸਤੋ, ਮੈਂ ਤੁਹਾਨੂੰ ਦੱਸਦਾ, ਇਹ ਗੱਲ ਹੁਣ ਪਹੁੰਚ ਚੁੱਕੀ ਹੈ ਸੰਸਦ ਭਵਨ ਤੱਕ ਔਰ ਇਹ ਵੀ ਸਾਡੇ ਸੂਤਰਾਂ ਦੇ ਵੱਲੋਂ ਖਬਰ ਆ ਚੁੱਕੀ ਹੈ ਕਿ ਅੱਜ ਸ਼ਾਮ ਨੂੰ ਜਾਂ ਕੱਲ ਸ਼ਾਮ ਤੱਕ ਆਉਣ 24 ਘੰਟਿਆਂ ਦੇ ਵਿੱਚ ਸਾਡੇ ਜਿਹੜੇ CM ਨੇ ਬਹੁਤ ਜਲਦੀ ਐਕਸ਼ਨ ਲੈਂਦੇ ਆ, ਭਗਵੰਤ ਮਾਨ ਜੀ ਨਾਨਕ ਸਿੰਘ ਤੇ ਐਕਸ਼ਨ ਲੈ ਸਕਦੇ ਨੇ, ਕਿਉਂਕਿ ਉੱਪਰੋਂ ਪ੍ਰੈਸ਼ਰ ਬਹੁਤ ਵੱਡਾ ਹੈ। ਸੋ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਹਰਪ੍ਰੀਤ ਸੋਢੀ ਨਸ਼ਰ ਕਰਾਂਗਾ Aone Punjabi TV ਤੇ। ਉਦ ਤੱਕ ਤੁਸੀਂ ਦੇਖੋ Aone Punjabi TV ਤੇ ਦੋਸਤੋ।